ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਸਾਡਿਆਂ ਗੁਨਾਹਾਂ ਦਾ, ਸਾਡਿਆਂ ਗੁਨਾਹਾਂ ਦਾ ਹਿਸਾਬ ਹੋਈ ਜਾਂਦਾ ਏ। ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਯਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਸੇਵਕਾਈ ਦੇ ਦੌਰਾਨ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੇਰਾ ਭੋਜਨ ਉਸ ਦੀ ਇੱਛਾ ਨੂੰ ਪੂਰੀ ਕਰਨਾ ਹੈ ਜਿਸ ਨੇ ਮੈਨੂੰ ਭੇਜਿਆ ਹੈ ਅਤੇ ਉਸ ਦੇ ਕੰਮ ਨੂੰ ਪੂਰਾ ਕਰਨਾ ਹੈ। ਜਿਸ ਰਾਤ ਉਸ ਨੂੰ ਧੋਖਾ ਦਿੱਤਾ ਗਿਆ, ਉਹ ਪ੍ਰਾਰਥਨਾ ਵਿੱਚ ਬਹੁਤ ਦੁਖੀ ਸੀ ਅਤੇ ਖੂਨ ਦੀਆਂ ਬੂੰਦਾਂ ਵਾਂਗ ਉਸ ਦੇ ਮੱਥੇ ਤੋਂ ਪਸੀਨਾ ਟਪਕ ਰਿਹਾ ਸੀ। ਉਸ ਰਾਤ ਪ੍ਰਭੂ ਨੇ ਪ੍ਰਾਰਥਨਾ ਵਿੱਚ ਕਿਹਾ, ਮੇਰੀ ਇੱਛਾ ਨਹੀਂ ਪਰ ਤੇਰੀ ਇੱਛਾ ਪੂਰੀ ਹੋਵੇ। ਭਾਵ ਪਰਮਾਤਮਾ ਦੀ ਪਹਿਲਾਂ ਤੋਂ ਨਿਰਧਾਰਤ ਯੋਜਨਾ ਅਤੇ ਪੂਰਵ ਗਿਆਨ ਦੇ ਅਨੁਸਾਰ ਉਸ ਨੂੰ ਧੋਖਾ ਦਿੱਤਾ ਗਿਆ। ਉਸ ਨੂੰ ਕੁਧਰਮੀ ਲੋਕਾਂ ਦੇ ਹੱਥਾਂ ਦੁਆਰਾ ਸਲੀਬੀ ਮੌਤ ਦਿੱਤੀ ਗਈ। ਪਰਮੇਸ਼ਰ ਦੀ ਯੋਜਨਾ ਪਾਪਾਂ ਨੂੰ ਮਾਫ ਕਰਨਾ ਅਤੇ ਪਾਪੀ ਮਨੁੱਖ ਨੂੰ ਮੁਕਤੀ ਪ੍ਰਦਾਨ ਕਰਨਾ ਸੀ। ਇਸ ਯੋਜਨਾ ਨੂੰ ਪੂਰਾ ਕਰਨ ਲਈ ਪ੍ਰਭੂ ਯੀਸ਼ੂ ਮਸੀਹ ਦੇਹਧਾਰੀ ਹੋਇਆ। ਉਹ ਹਰ ਤਰੀਕੇ ਨਾਲ ਪਰਖਿਆ ਗਿਆ ਸੀ, ਪਰ ਉਹ ਪਾਪ ਤੋਂ ਬਿਨਾਂ ਪਾਇਆ ਗਿਆ। ਇੱਕ ਦੋਸ਼ੀ ਵਿਅਕਤੀ ਦੋਸ਼ੀ ਅਪਰਾਧ ਲਈ ਕਿਵੇਂ ਪ੍ਰਾਸ਼ਚਿਤ ਕਰ ਸਕਦਾ ਹੈ? ਨਹੀਂ। ਪਰਮੇਸ਼ਰ ਦੀ ਯੋਜਨਾ ਦੇ ਅਨੁਸਾਰ ਨਿਰਦੋਸ਼ ਨੇ ਦੋਸ਼ੀ ਮਨੁੱਖ ਜਾਤੀ ਦੀ ਸਜ਼ਾ ਨੂੰ ਝੱਲਿਆ। ਇਸ ਲਈ ਉਹ ਉਸ ਵਿੱਚ ਵਿਸ਼ਵਾਸ ਕਰਨ ਵਾਲੇ ਹਰੇਕ ਲਈ ਪ੍ਰਾਸ਼ਚਿਤ ਬਣ ਗਿਆ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਅੰਜੀਲ ਦੇ ਉੱਨੀਵੇਂ ਅਧਿਆਇ ਵਿੱਚ ਤੀਹਵੀਂ ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਜਦੋਂ ਯੀਸ਼ੂ ਨੇ ਉਹ ਸਿਰਕਾ ਲਿਆ ਤੇ ਕਿਹਾ, ਪੂਰਾ ਹੋ ਗਿਆ, ਅਤੇ ਆਪਣਾ ਸਿਰ ਝੁਕਾ ਕੇ ਆਪਣੀ ਜਾਨ ਦੇ ਦਿੱਤੀ। ਤੁਸੀਂ ਵੀ ਇਸ ਪ੍ਰਭੂ ਯੀਸ਼ੂ ਮਸੀਹ ਵਿੱਚ ਵਿਸ਼ਵਾਸ ਦੁਆਰਾ ਬਚਾਏ ਜਾਵੋ। ਇਹ ਤੁਹਾਡੇ ਲਈ ਪਰਮੇਸ਼ਰ ਅੱਗੇ ਸਾਡੀ ਪ੍ਰਾਰਥਨਾ ਹੈ।